ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖੀ ਵਿੱਚ ਨਾਮ ਸਿਮਰਨ ਦੀ ਜਿਹੜੀ ਰੋਜ਼ਾਨਾ ਕਮਾਈ ਹੈ, ਉਹਦੇ ਬਾਰੇ ਥੋੜੀ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਸਾਡੇ ਕੋਲ bachittar singh ਦੀ ਇੱਕ ਲਿਖਤ ਹੈ, A Pathway to Peace, ਉਹਦੇ ਕੁਝ ਹਿੱਸੇ ਨੇ। ਆਪਾਂ ਕੋਸ਼ਿਸ਼ ਕਰਾਂਗੇ ਮਤਲਬ ਉਹਦੇ ਚੋਂ ਖਾਸ ਨੁਕਤੇ ਸਮਝੀਏ।
ਬਿਲਕੁਲ।
ਮਕਸਦ ਬਸ ਇਹੀ ਹੈ ਕਿ ਇਹਦੀ ਸਾਦਗੀ ਤੇ ਇਹਦੇ ਪਿੱਛੇ ਜਿਹੜੀ ਡੂੰਘਾਈ ਹੈ ਉਹਨੂੰ ਜਾਣੀਏ, ਜਿੱਦਾਂ ਗੁਰਬਾਣੀ ਸਾਨੂੰ ਦੱਸਦੀ ਹੈ, ਤੇ ਇਹ ਸਾਡੇ ਆਮ ਜੀਵਨ 'ਚ ਕਿਵੇਂ ਆ ਸਕਦਾ।
ਹਾਂਜੀ, ਬਹੁਤ ਵਧੀਆ। ਤੇ ਦੇਖੋ, ਸਭ ਤੋਂ ਪਹਿਲੀ ਗੱਲ ਜਿਹੜੀ ਇਹ ਲਿਖਤ ਉਭਾਰਦੀ ਹੈ, ਉਹ ਹੈ ਸਿਮਰਨ ਦਾ ਦਰਜਾ ਗੁਰਬਾਣੀ ਵਿੱਚ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ ਨਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਸਭ ਤੋਂ ਉੱਚਾ।
ਹਾਂਜੀ, ਮਤਲਬ ਇਸ ਤੋਂ ਉੱਪਰ ਕੁਝ ਨਹੀਂ। ਤੇ ਨਾਲ ਹੀ ਨਾਮ ਤੁਲ ਕਛੂ ਅਵਰ ਨ ਹੋਏ।
ਬਿਲਕੁਲ, ਕੋਈ ਹੋਰ ਚੀਜ਼ ਨਾਮ ਦੇ ਬਰਾਬਰ ਨਹੀਂ।
ਕੋਈ ਕਰਮਕਾਂਡ, ਕੋਈ ਰੀਤ, ਕੁਝ ਨਹੀਂ। ਇਹ ਬੁਨਿਆਦ ਹੈ ਜੀ।
ਇਹ ਤਾਂ ਫਿਰ ਮਤਲਬ ਬਹੁਤ ਹੀ ਕੇਂਦਰੀ ਗੱਲ ਹੋ ਗਈ ਸਿੱਖੀ 'ਚ। ਪਰ ਇਸ ਤੋਂ ਵੀ ਅੱਗੇ ਜਿਹੜੀ ਗੱਲ ਮੈਨੂੰ ਬਹੁਤ ਪ੍ਰਭਾਵਿਤ ਕਰਦੀ ਹੈ, ਉਹ ਹੈ ਇਹਦੀ ਸਰਲਤਾ।
ਹਾਂਜੀ।
ਇਹਦਾ ਜ਼ਿਕਰ ਹੈਗਾ ਇਸ ਲਿਖਤ 'ਚ ਕਿ ਐਵੇਂ ਨਹੀਂ ਕਿ ਘਰ ਛੱਡ ਕੇ ਜੰਗਲਾਂ 'ਚ ਜਾਣਾ ਪਊ ਰੱਬ ਨੂੰ ਲੱਭਣ।
ਸਹੀ ਗੱਲ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਕਿੰਨਾ ਸਾਫ਼ ਹੈ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤਾਂ ਨਾਲ ਹੀ ਹੈ, ਅੰਦਰ ਹੀ ਹੈ।
ਬਿਲਕੁਲ। ਤੇ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕ੍ਰਾਂਤੀਕਾਰੀ ਵਿਚਾਰ ਹੈ।
ਹਾਂਜੀ।
ਇਹਦਾ ਮਤਲਬ ਤਾਂ ਇਹੀ ਹੋਇਆ ਕਿ ਕੋਈ ਵੀ ਬੰਦਾ ਹੈ ਨਾ, ਚਾਹੇ ਕਿਸੇ ਵੀ ਉਮਰ ਦਾ ਹੋਵੇ, ਕੋਈ ਵੀ ਪਿਛੋਕੜ ਹੋਵੇ, ਆਪਣੇ ਪਰਿਵਾਰ 'ਚ, ਆਪਣੇ ਸਮਾਜ 'ਚ ਰਹਿੰਦਿਆਂ ਹੋਇਆਂ ਇਹ ਕਰ ਸਕਦਾ ਹੈ।
ਹਾਂ, ਆਮ ਜ਼ਿੰਦਗੀ ਜਿਉਂਦਿਆਂ।
ਆਮ ਜ਼ਿੰਦਗੀ 'ਚ। ਹਾਂ, ਸ਼ੁਰੂ ਸ਼ੁਰੂ 'ਚ ਇਹ ਜ਼ਰੂਰ ਹੈ ਕਿ ਮਨ ਨੂੰ ਟਿਕਾਉਣ ਲਈ ਸ਼ਾਇਦ ਕੋਈ ਸ਼ਾਂਤ ਜਗ੍ਹਾ, ਸ਼ਾਂਤ ਸਮਾਂ, ਜਿਵੇਂ ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ, ਹਾਂਜੀ।
ਹਾਂ, ਉਹ ਬਹੁਤ ਵਧੀਆ ਮੰਨਿਆ ਗਿਆ। ਬਾਣੀ ਵੀ ਕਹਿੰਦੀ ਹੈ, ਚੌਥੇ ਪਹਿਰ ਸਬਾ ਕੇ ਸੁਰਤੀਆਂ ਉਪਜੈ ਚਾਉ। ਤੇ ਇੱਕ ਰੋਜ਼ ਦਾ ਨਿਯਮ, ਜਿਵੇਂ ਨਿਤਨੇਮ ਕਰਦੇ ਆ, ਉਹ ਬਣਾ ਲਈਏ ਤਾਂ ਮਦਦ ਮਿਲਦੀ ਹੈ।
ਪਰ ਫਿਰ ਜਿਹੜੀ ਗੱਲ ਹੋਰ ਵੀ ਮਤਲਬ ਅੱਗੇ ਜਾਂਦੀ ਹੈ, ਉਹ ਇਹ ਕਿ ਜਦੋਂ ਅਭਿਆਸ ਪੱਕਾ ਜਾਂਦਾ ਹੈ, ਫਿਰ ਕੋਈ ਖਾਸ ਥਾਂ ਜਾਂ ਸਮੇਂ ਦੀ ਲੋੜ ਨਹੀਂ ਰਹਿੰਦੀ।
ਹਾਂਜੀ। ਹਾਂਜੀ।
ਉਹ ਭਗਤ ਨਾਮਦੇਵ ਜੀ ਵਾਲੀ ਗੱਲ
ਹਾਂ, ਉਹ ਕਿੰਨੀ ਪ੍ਰੇਰਣਾ ਦਿੰਦੀ ਹੈ।
ਹੈ ਨਾ, ਜਦੋਂ ਪੁੱਛਿਆ ਗਿਆ ਤੇ ਉਹਨਾਂ ਕਿਹਾ, ਹਾਥ ਪਾਉ ਕਰੇ ਕਾਮ ਸਭ ਚੀਤ ਨਿਰੰਜਨ ਨਾਲ।
ਬਿਲਕੁਲ।
ਮਤਲਬ ਕੰਮ ਧੰਦਾ ਕਰਦੇ ਹੋਏ ਵੀ ਮਨ ਉੱਥੇ ਜੁੜਿਆ ਹੋਇਆ। ਇਹ ਤਾਂ ਫਿਰ ਉਹ ਅਵਸਥਾ ਹੋ ਗਈ, ਊਠਤ ਬੈਠਤ ਸੋਵਤ ਨਾਮ।
ਹਾਂਜੀ ਹਾਂਜੀ, ਬਿਲਕੁਲ। ਇਹ ਅਵਸਥਾ ਹੌਲੀ-ਹੌਲੀ ਅਭਿਆਸ ਨਾਲ ਬਣਦੀ ਹੈ। ਪਰ ਇੱਥੇ ਇੱਕ ਸਵਾਲ ਇਹ ਵੀ ਆਉਂਦਾ ਹੈ ਕਿ ਠੀਕ ਹੈ ਸਿਮਰਨ ਕਰਨਾ, ਪਰ ਧਿਆਨ ਕਿੱਥੇ ਟਿਕਾਉਣਾ?
ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਤੇ ਇਹ ਲਿਖਤ ਦੱਸਦੀ ਹੈ ਕਿ ਗੁਰਮਤ ਕਿਸੇ ਮੂਰਤੀ, ਕਿਸੇ ਤਸਵੀਰ ਤੇ ਧਿਆਨ ਲਾਉਣ ਨੂੰ ਨਹੀਂ ਕਹਿੰਦੀ।
ਅੱਛਾ।
ਸਗੋਂ ਜ਼ੋਰ ਹੈਗਾ ਪਰਮਾਤਮਾ ਦੇ ਗੁਣਾਂ ਦਾ ਚਿੰਤਨ ਕਰਨ ਤੇ। ਮੂੜੇ RAM ਜਪੋ ਗੁਣਸਾਰ।
ਗੁਣਾਂ ਨੂੰ ਯਾਦ ਕਰਨਾ।
ਹਾਂ, ਜਾਂ ਫਿਰ ਗੁਰੂ ਦਾ ਧਿਆਨ। ਗੁਰੂ ਮੇਰਾ ਪਾਰ ਬ੍ਰਹਮ ਪਰਮੇਸ਼ਵਰ, ਤਾ ਕਾ ਹਿਰਦੈ ਧਰ ਮਨ ਧਿਆਨ। ਜਦੋਂ ਆਪਾਂ ਨਾਮ ਜਪਦੇ ਆਂ, ਸੁਣਦੇ ਆਂ, ਤਾਂ ਉਹ ਗੁਣ, ਉਹਨਾਂ ਦਾ ਅਸਰ ਸਾਡੇ ਮਨ ਤੇ ਪੈਂਦਾ।
ਠੀਕ ਹੈ, ਮਤਲਬ ਧਿਆਨ ਗੁਣਾਂ ਤੇ ਜਾਂ ਗੁਰੂ ਤੇ। ਪਰ ਇਹ ਸਫ਼ਰ ਫਿਰ ਅੱਗੇ ਕਿਵੇਂ ਤੁਰਦਾ? ਮਤਲਬ ਇਹਦੀਆਂ ਕੋਈ ਮੰਜ਼ਲਾਂ, ਕੋਈ ਪੜਾਅ ਹੈਗੇ ਨੇ?
ਹਾਂ, ਬਿਲਕੁਲ। ਇਹ ਲਿਖਤ ਇਸ ਰੂਹਾਨੀ ਯਾਤਰਾ ਦੀ ਇੱਕ ਤਰਤੀਬ ਜਿਹੀ ਵੀ ਦੱਸਦੀ ਹੈ।
ਅੱਛਾ।
ਸ਼ੁਰੂਆਤ ਹੁੰਦੀ ਹੈ ਜੀਭ ਨਾਲ, ਰਸਨਾ ਨਾਲ, ਨਾਮ ਜਪਣ ਤੋਂ। ਫਿਰ ਹੌਲੀ-ਹੌਲੀ ਸੁਰਤ, ਯਾਨੀ ਆਪਣੀ ਚੇਤਨਾ, ਉਹ ਉਸ ਨਾਮ ਦੀ ਧੁਨੀ ਵਿੱਚ ਲੀਨ ਹੋਣ ਲੱਗਦੀ ਹੈ। ਤੇ ਜਦੋਂ ਉਹ ਲੀਨ ਹੁੰਦੀ ਹੈ ਤਾਂ ਅੰਦਰ ਗਿਆਨ ਪੈਦਾ ਹੁੰਦਾ ਹੈ, ਸਮਝ ਆਉਂਦੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ।
ਵਾਹ।
ਤੇ ਜਪਜੀ ਸਾਹਿਬ ਵਾਲੇ ਪੰਜ ਖੰਡ ਨੇ ਨਾ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚਖੰਡ।
ਹਾਂਜੀ ਹਾਂਜੀ।
ਉਹ ਇੱਕ ਤਰ੍ਹਾਂ ਨਾਲ ਇਸੀ ਰੂਹਾਨੀ ਸਫ਼ਰ ਦੇ ਵੱਖ-ਵੱਖ ਪੜਾਅ ਨੇ, ਜਿੱਥੇ ਆਤਮਾ ਉੱਚੀ ਹੁੰਦੀ ਜਾਂਦੀ ਹੈ।
ਤਾਂ ਇਹ ਸਿਰਫ ਮੂੰਹ ਨਾਲ ਜਪਣਾ ਨਹੀਂ, ਇਹ ਤਾਂ ਪੂਰਾ ਅੰਦਰੂਨੀ ਵਿਕਾਸ ਦਾ ਰਸਤਾ ਹੋ ਗਿਆ।
ਬਿਲਕੁਲ, ਚੇਤਨਾ ਦਾ ਵਿਕਾਸ ਹੈ ਇਹ।
ਤੇ ਫਿਰ ਇਸ ਰਸਤੇ ਤੇ ਚੱਲਣ ਦੇ ਅਸਲ 'ਚ ਫਾਇਦੇ ਕੀ ਨੇ? ਮਤਲਬ ਰੂਹਾਨੀ ਤੌਰ ਤੇ ਕੀ ਮਿਲਦਾ?
ਦੇਖੋ, ਫਾਇਦੇ ਤਾਂ ਬਹੁਤ ਨੇ, ਬਹੁਤ ਡੂੰਘੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਮਨ ਹੈ ਇੱਧਰ-ਉੱਧਰ ਭੱਜਦਾ, ਉਹਨੂੰ ਟਿਕਾ ਮਿਲਦਾ ਹੈ।
ਹਾਂ, ਸ਼ਾਂਤੀ।
ਸ਼ਾਂਤੀ, ਸਹਿਜ ਆਉਂਦਾ ਹੈ। ਫਿਰ ਆਪਣੀ ਸੁਰਤ, ਆਪਣੀ ਚੇਤਨਾ, ਉਹ ਆਪਣੇ ਅਸਲ ਸੋਮੇ ਯਾਨੀ ਪਰਮਾਤਮਾ ਨਾਲ ਜੁੜਨ ਲੱਗ ਪੈਂਦੀ ਹੈ।
ਅੱਛਾ।
ਤੇ ਜਦੋਂ ਇਹ ਹੁੰਦਾ ਤਾਂ ਫਿਰ ਅੰਦਰ ਚੰਗੇ ਗੁਣ ਜਿਵੇਂ ਇਕਾਗਰਤਾ, ਸਬਰ, ਸੰਤੋਖ, ਸ਼ੁਕਰਾਨਾ, ਇਹ ਸਭ ਆਪਣੇ ਆਪ ਆਉਣ ਲੱਗ ਪੈਂਦੇ ਨੇ। ਫਿਰ ਗਿਆਨ ਦਾ ਚਾਨਣ ਹੁੰਦਾ ਹੈ, ਵਿਚਾਰ ਸ਼ਕਤੀ ਵੱਧਦੀ ਹੈ, ਰੱਬ ਦੀ ਖੇਡ ਦੇਖ ਕੇ ਵਿਸਮਾਦ, ਮਤਲਬ ਹੈਰਾਨੀ ਭਰੀ ਖੁਸ਼ੀ ਹੁੰਦੀ ਹੈ, ਸਭ ਲਈ ਪਿਆਰ ਜਾਗਦਾ ਹੈ ਤੇ ਇਹ ਸਭ ਮਿਲਾ ਕੇ ਲਿਵ ਬਣ ਜਾਂਦੀ ਹੈ।
ਲਿਵ ਯਾਨੀ ਇੱਕ ਲਗਨ?
ਹਾਂ, ਇੱਕ ਅਟੁੱਟ ਲਗਨ ਪ੍ਰਭੂ ਨਾਲ, ਇੱਕ ਤਾਰ ਜੁੜ ਜਾਂਦੀ ਹੈ।
ਤੇ ਜਦੋਂ ਮੰਨ ਲਓ ਲਿਵ ਲੱਗ ਗਈ, ਫਿਰ ਅੱਗੇ ਕੀ?
ਜਦੋਂ ਲਿਵ ਜੁੜ ਜਾਂਦੀ ਹੈ ਤਾਂ ਫਿਰ ਪ੍ਰਭੂ ਦੀ ਬਖਸ਼ਿਸ਼, ਉਹਦੀ ਨਜ਼ਰ, ਉਹਦੀ ਕਿਰਪਾ ਮਿਲਦੀ ਹੈ।
ਅੱਛਾ।
ਤੇ ਅਖੀਰ 'ਚ ਜਿਹੜਾ ਮਨੁੱਖਾ ਜੀਵਨ ਦਾ ਅਸਲ ਮਕਸਦ ਗੁਰਬਾਣੀ ਦੱਸਦੀ ਹੈ, ਉਹ ਪੂਰਾ ਹੁੰਦਾ ਹੈ।
ਤੇ ਉਹ ਕੀ ਹੈ?
ਆਤਮਾ ਦਾ ਪਰਮਾਤਮਾ ਵਿੱਚ ਲੀਨ ਹੋ ਜਾਣਾ, ਇੰਜ ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ। ਜਿਵੇਂ ਗੁਰਬਾਣੀ 'ਚ ਆਉਂਦਾ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਸੰਪੂਰਨਤਾ।
ਹਾਂਜੀ, ਸੰਪੂਰਨਤਾ।
ਸੋ ਜੇ ਸਾਰੀ ਗੱਲ ਨੂੰ ਹੁਣ ਆਪਾਂ ਸਮੇਟੀਏ ਤਾਂ ਕਹਿ ਸਕਦੇ ਹਾਂ ਕਿ ਨਾਮ ਸਿਮਰਨ ਸਿੱਖੀ 'ਚ ਇੱਕ ਅਜਿਹਾ ਰਾਹ ਹੈ ਜਿਹੜਾ ਦੇਖਣ ਨੂੰ ਬੜਾ ਸੌਖਾ, ਸਿੱਧਾ ਸਾਦਾ ਲੱਗਦਾ ਹੈ।
ਹਾਂਜੀ।
ਪਰ ਇਹਦੇ ਅੰਦਰ ਬਹੁਤ ਡੂੰਘਾਈ ਹੈ ਤੇ ਇਹਦੇ ਫਾਇਦੇ ਬਹੁਤ ਵੱਡੇ ਨੇ। ਤੇ ਸਭ ਤੋਂ ਵੱਡੀ ਗੱਲ, ਇਹ ਘਰ-ਬਾਰ 'ਚ ਰਹਿੰਦਿਆਂ ਰੋਜ਼ ਦੀ ਜ਼ਿੰਦਗੀ 'ਚ ਕੀਤਾ ਜਾ ਸਕਦਾ ਹੈ।
ਬਿਲਕੁਲ, ਕੋਈ ਖਾਸ ਪਹਿਰਾਵਾ, ਕੋਈ ਖਾਸ ਜਗ੍ਹਾ ਦੀ ਲੋੜ ਨਹੀਂ ਅਖੀਰ 'ਚ।
ਤੇ ਇਹ ਸਿੱਧਾ ਸਾਨੂੰ ਮਨ ਦੀ ਸ਼ਾਂਤੀ ਤੇ ਫਿਰ ਅੱਗੇ ਪ੍ਰਭੂ ਨਾਲ ਇੱਕ ਹੋਣ ਤੱਕ ਲੈ ਜਾਂਦਾ ਹੈ।
ਹਾਂਜੀ, ਇਹ ਅੰਦਰ ਦੀ ਖੋਜ ਦਾ ਰਾਹ ਹੈ, ਬਾਹਰ ਦੀ ਭਟਕਣਾ ਤੋਂ ਹਟਾ ਕੇ।
ਤੇ ਜਾਂਦੇ ਜਾਂਦੇ ਇੱਕ ਸਵਾਲ ਫਿਰ ਸੋਚਣ ਲਈ ਰਹਿ ਜਾਂਦਾ ਹੈ, ਇਹ ਜਿਹੜਾ ਵਿਚਾਰ ਹੈ ਕਿ ਸਾਡੀ ਆਪਣੀ ਚੇਤਨਾ ਹੈ ਨਾ, ਸਾਡੀ ਸੁਰਤ, ਉਹ ਉਸ ਵੱਡੀ ਬ੍ਰਹਮੰਡੀ ਚੇਤਨਾ, ਪ੍ਰਭੂ ਦੀ ਜੋਤ ਨਾਲ ਇੱਕ ਹੋ ਸਕਦੀ ਹੈ। ਇਹ ਦੁਨੀਆ ਦੇ ਜਿਹੜੇ ਹੋਰ ਰੂਹਾਨੀ ਜਾਂ ਫਿਲਾਸਫੀ ਵਾਲੇ ਸਿਸਟਮ ਨੇ, ਜਿੱਥੇ ਸਵੈ ਯਾਨੀ ਸੈਲਫ ਦੀ ਗੱਲ ਹੁੰਦੀ ਹੈ ਜਾਂ ਅੰਤਿਮ ਸੱਚ ਦੀ, ਉਹਨਾਂ ਨਾਲ ਇਹ ਵਿਚਾਰ ਕਿਵੇਂ ਮਿਲਦਾ ਜਾਂ ਕਿਵੇਂ ਵੱਖਰਾ ਹੈ? ਇਹ ਵੀ ਇੱਕ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹ ਆਪਣੇ ਆਪ 'ਚ ਇੱਕ ਹੋਰ ਡੂੰਘੀ ਵਿਚਾਰ ਦਾ ਵਿਸ਼ਾ ਬਣ ਸਕਦਾ ਹੈ।